ਸਾਰਾ ਟਰੈਕਟਰ ਹੈਗਾ ਜੀ ਇਲੈਕਟ੍ਰੀਕਲ।
ਅੱਛਾ।
ਤੇ ਗੀਅਰ ਬਾਕਸ ਇਹਦੇ ਵਿੱਚ 2 ਸਪੀਡ ਆ। ਤੇ ਫਾਰਵਰਡ ਤੇ ਰਿਵਰਸ ਹੋ ਗਿਆ, ਤੇ ਬਾਕੀ ਇਹਦੇ ਗੀਅਰ ਆ ਜਿਹੜੇ ਉਹ ਸਾਰੇ ਲੀਵਰਾਂ ਤੋਂ ਪੈਂਦੇ ਆ ਉਵੇਂ।
ਅੱਛਾ।
ਤੇ ਲੈਫਟ ਇਹਦੀ ਡਰਾਫਟ ਕੰਟਰੋਲ ਆ। ਉਹ ਵੀ ਲੈਫਟ ਵੀ ਇਹਦੀ ਰਿਮੋਟ ਤੋਂ ਵਰਕ ਕਰਦੀ ਆ। ਤੇ PTO ਇਹਦੀ ਫਾਰਵਰਡ ਤੇ ਰਿਵਰਸ PTO ਆ, ਤੇ PTO ਚ ਵੀ ਗਾਂਹ ਦੋ ਸਪੀਡਾਂ ਜੀ।
ਅੱਛਾ, ਕਮਾਲ ਦੀ ਚੀਜ਼ ਆ ਵੈਸੇ, ਛੋਟੇ ਜਿਹੇ ਘਰ 'ਚ ਇੱਕ ਥਾਂ ਤੇ ਬੈਠ ਕੇ ਤੁਸੀਂ ਇੰਨਾ ਪੂਰਾ ਵਧੀਆ ਮਾਡਲ ਤਿਆਰ ਕਰਤਾ, ਜਿਹਨੂੰ ਇੱਕ ਪੂਰੀ ਟੀਮ ਲੱਗਦੀ ਹੈ, ਇੰਜੀਨੀਅਰ ਹੁੰਦੇ ਆ ਜਿਹੜੇ, ਹਨਾ, ਤੇ ਤੁਸੀਂ ਇਕੱਲਿਆਂ ਨੇ ਤਿਆਰ ਕੀਤਾ।
ਇਹ ਸ਼ੌਂਕ ਜੀ ਮੈਨੂੰ ਛੋਟੇ ਹੁੰਦੇ ਤੋਂ ਹੀ ਸੀਗਾ ਪਹਿਲਾਂ। ਬਾਕੀ ਸਾਡੀ ਪਰਿਵਾਰਕ ਲਾਈਨ ਇਹ ਸੀਗੀ ਨਾ, ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀਗੇ ਕਰਕੇ, ਤਾਂ ਕਰਕੇ ਮੈਂ ਛੋਟਾ ਹੁੰਦਾ ਉਹਨਾਂ ਨਾਲ ਕੰਮ ਕਰਨ ਲੱਗ ਗਿਆ ਸੀਗਾ ਜੀ। ਇੱਥੇ ਬਹੁਤ ਮਿਹਨਤ ਆਉਂਦੀ ਹੈ ਜੀ, ਕਿਉਂਕਿ ਸਾਰਾ ਕੰਮ ਬਹੁਤ ਬਰੀਕੀ ਆ।
ਹਾਂ, ਬਹੁਤ।
ਸੇਮ ਜਦੋਂ ਕਾਪੀ ਕਰਨੀ ਹੈ ਕਿਸੇ ਚੀਜ਼ ਨੂੰ ਤਾਂ ਬਹੁਤ ਡੂੰਘਾਈ 'ਚ ਜਾਣਾ ਪੈਂਦਾ ਉਵੇਂ। ਇਹ ਮਾਡਲ ਨੂੰ ਸਾਨੂੰ ਸਾਲ ਲੱਗ ਗਿਆ ਸੀਗਾ, ਕਿਉਂਕਿ ਹੌਲੀ ਹੌਲੀ ਕੰਪਲੀਟ ਕੀਤਾ ਸੀਗਾ ਜੀ।
ਇਕੱਲੇ ਹੀ ਕਰਦੇ ਹੋ ਫਿਰ ਸਾਰਾ ਕੰਮ?
ਹਾਂਜੀ।
ਜਿਵੇਂ ਛੋਟੀ ਛੋਟੀ ਬਿਲਡਿੰਗ ਹੋਈ ਆ, ਤਾਰਾਂ ਜੋੜੀਆਂ ਜਾਂ ਹੋਰ ਸਾਰਾ, ਉਹ ਇਕੱਲਿਆਂ ਨੇ ਆਪ ਹੀ ਕੀਤਾ?
ਹਾਂਜੀ, ਸਾਰਾ ਕੰਮ ਆਪ ਉਵੇਂ ਪ੍ਰੋਪਰ ਸਾਰੀ ਜਿੱਦਾਂ ਡਿਜ਼ਾਈਨਿੰਗ ਤਿਆਰ ਕਰਕੇ, ਡਾਟਾ ਸਾਰਾ ਤਿਆਰ ਕਰਕੇ।